ਕਰੀਮ ਲਾ ਲੈ।
ਸੋ ਇੱਧਰ ਦਵਾਈਆਂ ਵੰਡੀਆਂ ਜਾ ਰਹੀਆਂ ਵਾ। ਇਹ ਦਵਾਈਆਂ ਵਾਲੇ ਪੈਕਟ 'ਚ ਭਾਜੀ ਕੀ ਕੁਛ ਪਾਇਆ ਜੇ?
ਇਹ ਜੀ ਪੈਰਾਸੀਟਾਮੋਲ, ਓਆਰਐਸ ਦੇ ਘੋਲ ਜੇ, ਬੈਂਡੇਡ ਜੇ।
ਠੀਕ ਹੈ ਜੀ।
ਤੇ ਡੋਲੋ ਦੀ ਗੋਲੀ ਹੈ, ਡਿਸਪਰਿਨ ਦੀ ਗੋਲੀ ਹੈ।
ਓਕੇ, ਮਤਲਬ ਜਿੰਨੀਆਂ ਬੇਸਿਕ ਦਵਾਈਆਂ ਸਾਰੀਆਂ ਵਾ।
ਹਾਂ, basic। ਜ਼ਰੂਰਤ ਹੈਗੀ ਜੀ ਜੇ ਪਹਿਲੇ ਫਸਟ ਹੈਗੀ ਤੇ ਹੈਗੀ, ਤੁਸੀਂ ਲੈ ਹੈਗੀ।
ਸੋ- ਇਹ ਦਵਾਈਆਂ ਜੇ ਬੁਖਾਰ ਦੀ?
ਨਹੀਂ, ਇੱਕੋ ਕੋਈ ਕੋਈ ਪੈਕਟ।
ਹਰ ਤਰ੍ਹਾਂ ਦੀ। ਓ ਆਰ ਐਸ ਦਾ ਘੋਲ ਵਗੈਰਾ। ਸੋ ਬਟਾਲਾ ਵਨ ਦੀ ਟੀਮ ਵੱਲੋਂ ਇੱਕ ਸੁਚੱਜੇ ਤਰੀਕੇ ਦੇ ਨਾਲ ਜਿਹੜੇ ਪੈਕਟ ਤਿਆਰ ਕੀਤੇ ਗਏ ਆ, ਉਹਨਾਂ ਦਾ ਲੋਕਾਂ ਨੂੰ ਭਰਪੂਰ ਫਾਇਦਾ ਹੋਏਗਾ। ਸੋ ਅਸੀਂ ਬਹੁਤ ਇੱਕ ਛੋਟੀ ਜੀ ਸੇਵਾ ਕਰਨ ਦੇ ਵਿੱਚ ਯੋਗਦਾਨ ਪਾਉਣ ਦੀ ਕੋਸ਼ਿਸ਼ ਕੀਤੀ ਆ।
ਬਿਮਾਰੀਆਂ ਫੈਲ ਜਾਣੀਆਂ ਨੇ।
ਸੋ ਇੱਧਰ ਪਸ਼ੂ ਧਨ ਨੂੰ ਬਚਾਉਣ ਲਈ ਇਹ ਪਾਣੀ ਦੀਆਂ ਬੋਤਲਾਂ ਖੋਲ ਕੇ ਤੇ
ਮੈਂ ਸਪਰੇਅ ਵਾਲਾ ਮੈਂ ਭੇਜ ਦੇਣਾ ਉਹਨਾਂ ਨੂੰ।
ਪਾਣੀ ਪਾਇਆ ਜਾ ਰਿਹਾ ਜੀ।
ਇਹ ਕੋਸ਼ਿਸ਼ ਹੋਏਗੀ ਕੱਲ ਤੁਹਾਡੀ ਸਪਰੇਅ ਵੱਜੇਗੀ।
ਸੋ ਪਾਣੀ ਡਾਹਿਆ ਜਾ ਰਿਹਾ ਇਹਨਾਂ ਨੂੰ।
ਪੀ ਲੈਣ ਦੋ, ਪੀ ਲੈਣ ਦੋ।
Show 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 show.
Doctor ਸਾਹਿਬ, ਪੀ ਲੈਣ ਦੋ।
ਹਾਂ, ਪੀ ਲੈਣ ਦੋ ਭਾਜੀ। ਸੋ ਇਸ ਲੈਵਲ ਤੱਕ ਪਾਣੀ ਚੜਿਆ ਸੀ, ਲਗਭਗ ਅੱਠ ਅੱਠ ਫੁੱਟ ਬੀਪੀਓ ਸਾਹਿਬ ਪਾਣੀ ਆ, ਅੱਠ ਅੱਠ ਫੁੱਟ।
ਆਹ ਨਿਸ਼ਾਨੀ ਹੈ ਨਾ?
ਹਾਂ ਹਾਂ, ਆਥੇ ਤਹਿ ਵੱਜੀ ਕਣ ਤੂੜੀ ਦੀ।
ਅਗਲੀਆਂ ਦੋਨਾਂ ਗਲੀਆਂ ਨੂੰ ਕੰਬਲ ਨਹੀਂ ਪਿੱਛੇ ਮੈਂ ਪਿੱਛੇ ਦੋ ਤਿੰਨ ਘਰ ਹੈਗੇ ਨੇ।
ਸੋ ਹੜ੍ਹ ਪੀੜਤਾਂ ਦੀ ਰਾਹ- ਰਾਹਤ ਸਮੱਗਰੀ ਲੈ ਕੇ ਆਏ ਜੀ ਪ੍ਰਾਇਮਰੀ ਅਧਿਆਪਕ ਸਿੱਖਿਆ ਬਲਾਕ ਬਟਾਲਾ ਇੱਕ ਤੇ ਉਹਨਾਂ ਦੇ ਅਧਿਆਪਕ, ਹੋਰ ਸੱਜਣ ਮਿੱਤਰ, ਕੋਈ ਬਾਹਰੋਂ ਵੀ ਸੇਵਾ ਕੀਤੀ ਹੈ ਸੱਜਣਾਂ ਨੇ ਰਿਸ਼ਤੇਦਾਰੀ ਚੋਂ। ਸੋ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ।
ਆ ਕਵਰੇਜ ਕਰਿਓ ਆ।
ਤੇ ਇਹ ਕਾਹਲੋਂ ਸਾਹਿਬ ਉਚੇਚੇ ਤੌਰ ਤੇ ਨਾਲ ਸ਼ਾਮਲ ਆ। ਸੋ ਮਨੁੱਖਤਾ ਦੀ ਸੇਵਾ ਉੱਤਮ ਸੇਵਾ, ਬਿਲਕੁਲ ਵਧੀਆ ਤਰੀਕੇ ਦਾ ਨਾਲ ਇੱਕ ਮੈਨੇਜਡ ਵੇ ਦੇ ਨਾਲ ਇਹਨਾਂ ਨੇ ਲੋਕਾਂ ਦੇ ਘਰੋਂ ਘਰੀ ਜਾ ਕੇ ਤੇ ਸਮਾਨ ਵੰਡਿਆ। ਸੂਟਾਂ ਦੀ ਸੇਵਾ, ਬਿਸਤਰਿਆਂ ਦੀ ਸੇਵਾ,
ਆਹ ਇੱਧਰ ਹੋ ਗਿਆ।
ਇਹ ਵੀ ਸਾਡੇ ਅਧਿਆਪਕ ਕੱਲੇ ਕੱਲੇ ਪਰਿਵਾਰ ਤੱਕ ਪਹੁੰਚਾ ਰਹੇ ਆ।
ਤੁਹਾਨੂੰ ਮਿਲ ਗਿਆ ਜੀ?
ਬੱਚਿਆਂ ਦੇ ਸੂਟ, ਲੇਡੀ ਸੂਟ, ਲੇਡੀਜ਼ ਦਾ ਵੱਖਰਾ ਵੱਖਰਾ ਸਮਾਨ, ਬਿਸਤਰੇ, ਤਲਾਈ, ਖੇਸ, ਕੰਬਲ।
ਇਧਰੋਂ ਸ਼ੁਰੂ ਹੀ ਇਧਰੋਂ ਕਰਨਾ। ਇੱਧਰ ਅੱਗੇ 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 ਲੈ ਕੇ ਆਓ।
ਪਿਛਲੇ ਦੋ ਕੰਪਲੀਟ ਹੋ ਗਏ ਨੇ।
ਭੈਣ ਜੀ, ਮਿਲ ਗਿਆ ਵਾ ਰਾਸ਼ਨ ਵੀ ਮਿਲ ਗਿਆ ਤੇ ਕੱਪੜੇ ਵੀ ਮਿਲ ਗਏ?
ਹਾਂਜੀ ਹਾਂਜੀ।
ਚਲੋ।
ਮਿਲ ਗਏ ਜੀ।
ਇੱਧਰ ਦਾ ਇੱਧਰ ਦੋ ਨਾ ਭਾਜੀ, ਇੱਕ ਪੈਂਟ ਕਮੀਜ਼ ਦੇ ਦੇਣੀ। ਚੱਲ ਆਲਾ ਜਨਾਨੀ ਸੂਟ ਹੈ ਨਾ,
ਦੇਖੋ ਜਿਹੜਾ ਇਹ ਆਰੋ ਹੋ ਗਏ।
ਭਈਆ
ਸੋ ਬੇਟਾ ਇੱਧਰ ਆ ਪੁੱਤਰ ਲਓ।
ਉਹ ਬੇ ਖਾਲੀ ਨਾ ਜਾ ਸਮਾਨ। ਸਮਾਨ ਫੜੋ ਨਾ।
ਨਿੱਕੇ ਬੱਚੇ ਨੇ।
ਲੈ ਮੈਂ ਰੱਖਦਾ, ਕਿੱਥੇ ਰੱਖਣਾ ਦੱਸੋ।
ਆ ਸੂਟ ਵੀ ਹੈਗਾ
ਆ ਭੈਣ ਜੀ ਹੁਣਾਂ ਦਾ ਘਰ ਆਪਾਂ ਵੇਖਿਆ ਸੀ
ਅੱਛਾ, ਮੇਰੀ ਗੱਲ ਸੁਣ, ਹੈਲੋ,
ਹਾਂਜੀ
ਬਹੁਤ।
ਇਹ ਆ ਸਰ ਦੇ ਘਰ ਚ ਜੀ, ਠੀਕ ਹੈ?
ਹਾਂ
ਤੈਨੂੰ ਮੈਂ ਸ਼ਾਮਾਂ ਨੂੰ, ਤੇਰੇ ਛੋਟੇ ਬੱਚੇ ਇਹਦੇ ਬੱਚੇ ਕੱਪੜੇ ਹੈਗੇ ਮੇਰੇ ਕੋਲ, ਦੇ ਦੇਣਾ ਤੈਨੂੰ, ਠੀਕ ਹੈ?
ਆ ਦੇ ਦੇ ਦੇ, ਚਲ ਚਲ।
ਸ਼ਾਮਾਂ ਨੂੰ ਇਹਨਾਂ ਘਰ ਪਹੁੰਚ ਜਿਓ। ਮੈਂ ਕੱਲ ਹੀ ਵੰਡਣ ਗਿਆ, ਲੱਭੀ ਨਹੀਂ।
ਭੈਣ, ਉਹ ਸੂਟ ਵੀ ਫੜ ਲਾ, ਇਹ ਸਾਂਭ ਲਾ, ਹੁਣ ਗਿੱਲੇ ਕੱਪੜੇ ਨਾਲ ਰੱਖ ਲਈ, ਇਹਨੂੰ ਵੱਖਰਾ ਰੱਖੋ। ਸੋ ਭੈਣ ਦਾ ਘਰ ਮੈਂ ਪਹਿਲਾਂ ਹੀ ਵਿਖਾਇਆ ਸੀ, ਘਰ ਲਗਭਗ ਸਾਰਾ ਬਰਬਾਦ ਹੋ ਚੁੱਕਾ ਆ। ਸੋ ਬਹੁਤ ਮਾੜੇ ਹਾਲਾਤ।
ਲੈਂਟਰ ਵੀ ਆ, ਸ਼ੈੱਡ ਵੀ ਟੁੱਟ ਗਈ, ਵੇਖੋ ਫਰਿੱਜ ਸਾਰੀ ਖਰਾਬ ਹੋ ਗਈ ਅੰਦਰ ਵੜ ਕੇ।
ਹਾਂ ਹੂੰ ਚੱਲ ਭੈਣ, ਦਾਨੀ ਲੋਕ ਬੜੇ ਆ, ਹੌਲੀ ਹੌਲੀ ਕਰਕੇ ਸਾਰਾ ਕੁਝ ਬਣ ਜਾਣਾ, ਰੱਖੋ ਹੌਸਲਾ ਤੁਸੀਂ ਹੁਣ।
ਇਹੋ ਜਿਹਾ ਭਰਾ ਮੁਸੀਬਤ ਕਿਸੇ ਦੇ ਨਾ ਪਏ ਵੀ ਸਾਨੂੰ ਮੰਗਣਾ ਪਏ, ਠੀਕ ਹੈ ਨਾ?
ਆਉਣਾ ਨਾ ਉਹ ਫਿਰ ਤੁਹਾਡਾ ਗਲਤ।
ਤੁਹਾਡਾ ਕੀ ਰਹਿ ਗਿਆ? ਸੂਟ ਰਹਿ ਗਿਆ। ਹਾਂਜੀ ਆ ਗਿਆ। ਆ ਸੂਟ ਫੜਾ ਇੱਧਰ ਇੱਧਰ।
ਸੂਟ ਕੱਲੇ ਮੰਗਾ ਲਗਾ, ਮੰਗਾ ਲਗਾ ਨਾ, ਕੰਬਲ ਹੋ ਗਿਆ ਵਾ।
ਭਾਜੀ, ਇੱਕ ਕੰਬਲ ਲੈ ਗਿਆ ਹੋਰ, ਕੰਬਲ ਇੱਕ ਇੱਕ ਕੰਬਲ ਸਿੰਗਲ
ਕਿੱਧਰ ਜਾਈਦਾ ਕੰਬਲ?
ਕੰਬਲ ਲੈ ਗਿਆ ਇੱਕ।
ਕੰਬਲ ਹੋ ਇਹ ਤਾਂ ਕੰਬਲ ਮਿਲ ਗਿਆ ਤੇ ਸੂਟ ਰਹਿ ਗਿਆ।
ਭੈਣ ਜੀ, ਬਿਸਤਰਾ ਮਿਲ ਗਿਆ? ਮਿਲਣ ਲੱਗਾ ਤੁਹਾਨੂੰ ਫਿਰ ਪਿੱਛੋਂ ਵੰਡਦੇ ਆਉਂਦੇ ਆ। ਸੌਦਾ ਮਿਲ ਗਿਆ ਜੀ? ਸੌਦਾ, ਹਾਂ,
ਸੌਦਾ ਕਦੋਂ ਲਿਆਂਦਾ?
ਆ ਜਾਓ, ਆ ਵੇਖੋ ਰਾਸ਼ਨ ਵਗੈਰਾ ਵੰਡਿਆ ਗਿਆ ਵਾ।
ਉਹ ਨਾ ਸੂਟ ਦੇ ਕੇ
ਬਿਸਤਰੇ ਪਿੱਛੋਂ ਵੰਡਦੇ ਆਓ।
ਨਹੀਂ ਵੰਡਤੇ ਆ।
ਹਾਂ, ਇੱਥੇ ਫਿਰ ਆਹ ਭੈਣ ਜੀ ਹੁਣੀ ਰਹਿ ਗਏ ਇੱਧਰ, ਇਹਨਾਂ ਨੂੰ ਦਿਓ।
ਆ ਪੈਂਟ ਵੀ ਦੇ ਗਿਆ ਉਹ ਲਾਸਟ ਕੀ ਮਿਲਣਾ ਇੱਕ
ਭਾਜੀ ਹੋ ਗਿਆ ਉੱਧਰ ਸਾਰਾ। ਕੋਈ ਹੈਗਾ
ਦਿੱਤੇ ਹੀ ਸਵੈਟਰ ਇਹ ਗਲੀ 'ਚ ਇੱਕ ਦਿਨ ਵੱਧ ਵੀ ਚੱਲ ਜਾਏਗਾ, ਕੋਈ ਗੱਲ ਨਹੀਂ।
ਅੱਛਾ, ਦੇ ਦਿਓ, ਦੇ ਦਿਓ, ਕੋਈ ਨਹੀਂ।
ਇੱਕ ਦਿਨ ਵੱਧ ਵੀ ਚੱਲ ਜਾਏਗਾ, ਕੋਈ ਗੱਲ ਨਹੀਂ।
ਆਹੋ
ਦੇ ਦਿਓ ਇਹਨਾਂ ਨੂੰ ਤੁਸੀਂ, ਇੱਕ ਨਾ ਕਿਹਨਾਂ ਦੇਣਾ।
ਉਹ ਪਰਵਿੰਦਰ ਜੀ, ਪਰਸੋਂ ਤੁਸੀਂ ਆਏ ਸੀ ਇੱਥੇ ਤੇ ਤੁਸੀਂ ਵਾਅਦਾ ਕਰਕੇ ਗਏ ਸੀ ਇਹਨਾਂ ਨਾਲ, ਕਿੱਦਾਂ ਤੁਹਾਡਾ ਰਿਹਾ ਇਹ ਤਜਰਬਾ ਜਿਹੜਾ ਆਪਾਂ ਇਸ ਤਰੀਕੇ ਨਾਲ ਸਮਾਨ ਵੰਡਿਆ?
ਹਾਂਜੀ ਹਾਂਜੀ, ਇਹ ਤੇ ਬਹੁਤ ਵਧੀਆ ਗੱਲ ਹੈ ਤੇ ਇਹਨਾਂ ਨੇ ਬੜਾ ਸੰਜੀਦਗੀ ਰੱਖੀ ਹੈ, ਘਰਾਂ 'ਚ ਖਲੋਤੇ ਰਹੇ ਨੇ। ਤਾਂ ਅਸੀਂ ਇਹੋ ਹੀ ਬੇਨਤੀ ਕਰਾਂਗੇ ਕਿ ਜਿਹੜੀ ਸੰਸਥਾ ਆ ਰਹੀ ਹੈ ਡੋਰ ਟੂ ਡੋਰ ਜਾਏ, ਕਿਉਂਕਿ ਹੁਣ ਚਾਰ ਦਿਨ ਹੋ ਗਏ ਪਾਣੀ ਲੱਥ ਗਿਆ ਘਰਾਂ 'ਚੋਂ, ਪਰ ਜਿੰਨੇ ਵੀ ਘਰਾਂ ਲੱਗੇਗਾ ਉੱਥੇ ਹੜ੍ਹ ਆਇਆ ਨਹੀਂ ਲੱਗਦਾ।
ਹਾਂ, ਠੀਕ, ਹਾਂਜੀ
ਕਈ ਸਾਡੇ ਆਲੇ ਤੁਰੇ ਚੱਲਦੇ ਨਾਲ ਨਾਲ, ਜਿਵੇਂ ਆਪਾਂ ਦੇਖਦੇ ਹਾਂ ਕਿ ਪਾਣੀ ਇੱਧਰ ਬਹੁਤ ਜ਼ਿਆਦਾ ਚੜਿਆ, ਡੈਮੇਜ ਕੀਤਾ, ਤਾਂ ਬਾਉਂਡਰੀ ਵਾਲੀ ਸਾਈਡ ਵੀ ਇਸ ਤੋਂ ਅੱਗੇ ਤੁਸੀਂ ਦੇਖੋਗੇ ਤੇ ਉੱਥੇ ਜਿਹੜੇ ਨੇ ਜ਼ਿਮੀਂਦਾਰਾਂ ਦੇ, ਉਹਨਾਂ ਦੇ ਵੀ ਪਾਣੀ ਚੜ੍ਹ ਕੇ ਉਤਰਿਆ।
ਹਾਂਜੀ, ਹਾਂ, ਹੂੰ ਹੂੰ ਹੂੰ
ਤਾਂ ਡੈਫੀਨੇਟਲੀ ਜਿਹੜੀ ਹੈ ਦੂਸਰੇ ਜਿੱਦਾਂ ਜੇ ਥੋੜ੍ਹਾ ਬਹੁਤਾ ਜਿੱਦੀ ਅੱਧਾ ਕਿੱਲਾ ਵੀ ਪੈਲੀ ਹੈ ਤੇ ਥੋੜ੍ਹਾ ਬਹੁਤਾ ਘਰ ਉਹਦਾ ਸਹੀ ਹੁੰਦਾ, ਪਰ ਵੀ ਪਾਣੀ ਦੀ ਮਾਰ ਉਹਨੂੰ ਪਈ ਬਹੁਤ ਜ਼ਿਆਦਾ।
ਹੂੰ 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 ਹੂੰ
ਤਾਂ ਇਹ ਚੀਜ਼ਾਂ ਜਿਹੜੀਆਂ ਨੇ। ਠੀਕ ਹੈ ਜੀ, ਠੀਕ ਹੈ ਚਲੋ ਆ ਆ ਆ ਆ ਵੀ ਆ ਵੀ ਆ ਵੀ
ਆ ਕੰਬਲ ਦਿੱਤਾ ਇੱਧਰ।
ਸੋ ਕੱਪੜੇ ਵੰਡੇ ਜਾ ਰਹੇ ਨੇ।
ਆ ਲਓ ਜੀ।
ਹਾਂ ਵਿਨੋਦ ਜੀ, ਕੰਬਲ ਦੇ ਦਿਓ ਇਹਨਾਂ ਨੂੰ।
ਇੱਧਰ ਦੇ ਦਿਓ, ਇੱਧਰ ਦੇ ਦਿਓ। ਬਸ ਭਾਜੀ
ਸੋ ਲਗਭਗ ਹੋ ਗਿਆ ਭਾਜੀ, ਹਰ ਘਰ ਨੂੰ ਸਮਾਨ ਲੋੜੀਂਦਾ ਮਿਲ ਗਿਆ।
ਆਜੋ ਆਜੋ ਆਜੋ।
ਹਾਂਜੀ, ਆ ਜਾਓ ਹੁਣ ਜਿਹੜਾ ਹੋਰ ਕਿਸੇ ਗਲੀ ਚ ਅਗਲੇ ਲੋੜਵੰਦਾਂ ਨੂੰ ਦਈਏ ਜਾ ਕੇ।
ਮਿਲ ਗਿਆ ਭੈਣ ਜੀ।
ਸੋ ਇਹ ਪੱਖੋ ਕੇ ਟਾਹਲੀ ਦੀ ਜਿਹੜੀ ਕਲੋਨੀ ਆ, ਜਿੱਥੇ ਸਭ ਤੋਂ ਪਹਿਲਾਂ ਹੜ੍ਹ ਦੀ ਮਾਰ ਵੱਜੀ, ਉੱਥੇ ਲਗਭਗ ਇਸ ਕਲੋਨੀ ਦੇ ਵਿੱਚ ਸਮਾਨ ਹਰ ਘਰ ਨੂੰ ਦੇ ਦਿੱਤਾ ਗਿਆ ਉਹਨਾਂ ਦੀ ਵਰਤੋਂ ਅਨੁਸਾਰ। ਤੇ ਫਿਰ ਹੱਲਾ ਮਾਰਾਂਗੇ ਕੁਛ ਦਿਨ ਠਹਿਰ ਕੇ। ਮੈਂ ਬਾਕੀ ਵੀ ਲੋਕਾਂ ਨੂੰ ਅਪੀਲ ਕਰਦਾ ਵਾਂ ਕਿ ਜ਼ਰੂਰ ਦਾਨ ਦਿਓ ਜਿੰਨਾ ਬਣਦਾ ਸਰਦਾ ਕਿਸੇ ਦਾ। ਤੇ ਇੱਧਰ ਪੱਖੋਂ ਕਟਹਿਲੀ ਦਾ ਸਰਕਾਰੀ ਸਕੂਲ ਮੈਂ ਉਦੋਂ ਵੀ ਵਿਖਾਇਆ ਤੁਹਾਨੂੰ, ਤੇ ਅੱਜ ਵੀ ਵੇਖ ਲਓ, ਅਜੇ ਵੀ ਗਾਰ ਉੱਦਾਂ ਹੀ ਆ। ਸੋ ਅਤਿਅੰਤ ਮਾੜੇ ਹਾਲਾਤ ਆ। ਸੋ ਜਸਪਾਲ ਜੀ ਦੇ ਉਹਨਾਂ ਦੇ ਨਾਲ ਸਾਥੀ ਬੈਠੇ ਆ ਤੇ ਬੜੇ ਵਧੀਆ ਤਰੀਕੇ ਨਾਲ ਸਮਾਨ ਵੰਡ ਰਹੇ ਆ, ਕੋਈ ਖੋਹ ਮਾਈ ਨਹੀਂ ਪਾਈ। ਇੱਥੋਂ ਇਹਨਾਂ ਦੀ ਟੀਮ ਨੇ ਸਮਾਨ ਘਰੋਂ ਘਰੀ ਜਾ ਕੇ ਦਿੱਤਾ ਵਾ। ਸੋ ਅਜੇ ਵੀ ਸਮਾਨ ਬਹੁਤ ਬਲਕ 'ਚ ਆ। ਸੋ ਲਗਭਗ ਇੱਥੇ ਆਪਾਂ ਸਾਰੀ ਕਲੋਨੀ ਭੁਗਤਾ ਦਿੱਤੀ ਆ ਇਹ ਇਸ ਏਰੀਏ ਦੀ, ਜਿਨ੍ਹਾਂ ਨੂੰ ਜ਼ਿਆਦਾ ਲੋੜ ਸੀ, ਜਿਨ੍ਹਾਂ ਤੇ ਹੜ੍ਹਾਂ ਦੀ ਮਾਰ ਬਹੁਤ ਜ਼ਿਆਦਾ ਪਈ ਸੀ।
ਪਿੰਡ ਦੇ ਮੋਹਤਬਰ ਬੰਦੇ ਨੂੰ ਨਾਲ ਲੈ ਕੇ ਜਿਹਨਾਂ ਨੂੰ ਉਹਨਾਂ ਤੋਂ ਪੁੱਛ ਕੇ ਕਿਹੜਾ ਲੋੜਵੰਦ।
ਹਾਂਜੀ ਹਾਂਜੀ, ਤੇ ਬਾਕੀ ਪਿੰਡ ਦੇ ਮੋਹਤਬਰ ਬੰਦੇ ਨਾਲ ਲਏ। ਇਸ ਤੋਂ ਪਹਿਲਾਂ ਵੀ ਸਰਵੇ ਕਰ ਗਏ ਸੀ ਟੀਮ ਦੇ ਮੈਂਬਰ ਕੁਛ ਆ ਕੇ ਬਟਾਲਾ ਵਨ ਤੋਂ, ਤੇ ਬੜੇ ਵਧੀਆ ਤਰੀਕੇ ਨਾਲ ਇੱਕ ਵਧੀਆ ਮੈਨੇਜਮੈਂਟ ਦੇ ਵਿੱਚ ਰਹਿ ਕੇ, ਡਿਸਪਲਿਨ ਵਿੱਚ ਰਹਿ ਕੇ ਇਹਨਾਂ ਨੇ ਸਮਾਨ ਵੰਡਿਆ ਤੇ ਲੋਕਾਂ ਵੀ ਸਮਾਨ ਐਕਸੈਪਟ ਕੀਤਾ। ਸੋ ਵਧੀਆ ਤਰੀਕਾ ਜੀ। ਸਾਡੀ ਗੁਜ਼ਾਰਿਸ਼ ਹੈ ਕਿ ਜਿੰਨੇ ਵੀ ਲੋਕ ਇੱਦਾਂ ਸਮਾਨ ਵੰਡਦੇ ਆ, ਘਰੋਂ ਘਰੀ ਜਾ ਕੇ ਲੋੜੀਂਦੇ ਹੱਥਾਂ ਤੱਕ ਸਮਾਨ ਪਹੁੰਚੇ। ਹਾਂਜੀ ਭਾਜੀ, ਹਾਂਜੀ ਮਿਲ ਜਾਂਦਾ ਤੁਹਾਨੂੰ ਵੀ। ਹਾਂ, ਡੇਰਾ ਤੁਹਾਡਾ ਕਿਹੜਾ ਦੱਸ ਦਿਓ, ਉੱਥੇ ਪਹੁੰਚਾ ਦਿੰਦੇ ਨਾਲ ਹੀ, ਗੱਡੀ ਲੈ ਜਾਂਦੇ। ਸੋ ਉਸ ਕਲੋਨੀ ਤੋਂ ਦੂਸਰੀ ਸਾਈਡ ਸੜਕ ਤੇ ਆ ਗਏ ਪਿੰਡ ਦੇ ਅਸੀਂ, ਪੱਖੋ ਕੇ ਟਾਹਲੀ ਸਾਹਿਬ ਦੇ।
ਆਹੋ, ਤੇ ਉਹ ਬਸ
ਤੇ ਇਹਨਾਂ ਘਰਾਂ 'ਚ ਵੀ ਪੂਰਾ ਪਾਣੀ ਫਿਰ ਗਿਆ।
ਠੀਕ ਆ, ਆ ਛੋਟੇ ਬੱਚੇ ਕਾਲੇ ਕਾਲੇ ਆ ਟੋਪੀਆਂ ਉਹ ਲੈ ਗਏ ਭਾਈ। ਅੰਬ ਥੋੜੇ ਹੀ ਆ।
ਹਾਂ, ਦੇ ਤਾ ਇਹਨਾਂ ਨੂੰ। ਆ ਆ ਹੁਣ ਚੱਲ ਭਾਜੀ, ਦਲਾਈ ਦੇ ਦੋ ਕੰਬਲ ਦੀ ਜਗ੍ਹਾ ਤੇ।
ਕੰਬਲ ਕੰਬਲ ਕੰਬਲ।
ਜਾਂ ਛੱਡਿਆ ਛੱਡ ਛੱਡ ਕੇ ਆਓ।
ਇਹ ਇਹ ਲਾਸਟ ਵਾਲਾ ਘਰ ਹੈ ਜੀ, ਇੱਧਰ ਹੋ ਗਿਆ। ਤੁਸੀਂ ਆਪਣੇ ਭੈਣ ਜੀ ਗੇਟ ਤੇ ਚਲੋ, ਇਦਾਂ ਨਹੀਂ ਹੁੰਦਾ।
ਭੈਣ ਜੀ ਗੇਟ ਅੱਗੇ ਖਲੋਵੋ, ਤੁਹਾਨੂੰ ਘਰੋਂ ਘਰੀ ਸਮਾਨ ਮਿਲੂ। ਆਹ ਘਰ ਜੇ ਤੁਹਾਡਾ? ਹਾਂਜੀ, ਆਹ ਬਿਸਤਰਾ ਲੈ ਲਓ, ਬਿਸਤਰਾ ਆ ਗਿਆ ਜੀ ਤੁਹਾਡਾ।
ਅੱਛਾ ਭਰਾਵਾ, ਸਾਡਾ ਤਾਂ ਅੱਗੇ ਬੰਦਾ ਹੈ ਨਹੀਂ ਤੇ ਧੱਕੇ ਖਾਣ ਦੇ।
ਕੋਈ ਨਹੀਂ, ਬੜੇ ਲੋਕ ਮਦਦ ਕਰਨ ਵਾਲੇ ਜੀ।
ਓਕੇ,
ਇਹਨੂੰ ਮਸਾ ਹੋਰ ਜੇ
ਪ੍ਰਸ਼ਾਦਾ ਪਾਣੀ, ਪ੍ਰਸ਼ਾਦਾ ਪਾਣੀ ਲੈਣਾ ਤੇ ਉਹ ਵੀ ਦੇ ਦਿਓ।
ਸਰ ਰਾਸ਼ਨ ਦੀ ਕਿੱਟ ਲਿਆ ਦਿਓ।
ਹਾਂ, ਰਾਸ਼ਨ ਦੀ ਕਿੱਟ ਲਿਆ ਦਿਓ ਇਹਨਾਂ ਨੂੰ, ਮਿੱਸੇ ਪ੍ਰਸ਼ਾਦੇ ਦੇ ਦਿਓ।
ਹੁਣ ਆਪਾਂ ਅਗਲੀ ਗਲੀ ਚੱਲੀਏ। ਚਲੋ, ਹੋ ਗਿਆ ਇੱਧਰ, ਹੋ ਗਿਆ। ਇਹਨਾਂ ਨੂੰ ਕਿੱਟ ਦੇ ਦਿਓ। ਆ ਜਾ ਪੁੱਤ, ਆ ਜਾ।
ਤੁਹਾਨੂੰ ਹੋ ਗਿਆ ਨਾ? ਇੱਧਰ ਚੱਲ ਜਾਓ, ਉਹ ਸਾਹਮਣੇ ਵਾਲੇ।
ਹਾਂਜੀ,
ਸ਼ੁਰੂ ਤੋਂ ਕਰਕੇ ਦੇਈ ਜਾਓ ਨਾ।
ਆ ਇੱਧਰ ਦੇਤਾ ਵਾ।
ਨਹੀਂ, ਦੇਖਤੇ ਸਰ, ਦੇਖਤੇ ਆ ਸਰ।
ਆ ਚੱਲ ਜਾਓ ਸਾਹਮਣੇ, ਮੇਰੇ ਸਾਹਮਣੇ ਦੇ ਦੇ।
ਆ ਸਾਹਮਣਾ ਘਰ ਸਰ।
ਹਾਂ।
ਆ ਸਰ ਗਲੀ ਰਹਿੰਦੀ ਜੀ ਇੱਧਰ, ਰਾਸ਼ਨ ਦਾ ਦੇਖ ਲਓ। ਮੈਂ ਇੱਥੋਂ ਤੱਕ ਕਵਰ ਹੋ ਗਿਆ, ਇੱਥੋਂ ਤੱਕ ਕਵਰ ਹੋ ਗਿਆ। ਚਲੋ ਆ ਗੇਟ।